ਜੇ ਇੱਕ ਵਾਰ ਕਹਿੰਦੇ ਵੀ ਕੱਲ੍ਹ ਨੂੰ ਪੰਜਾਬ ਬੰਦ ਤਾਂ ਚਿੜੀ ਵੀ ਨਹੀਂ ਹਨਾ ਫਰ ਮਾਰਦੀ ਸੀ।
ਚਿੜੀ ਵੀ ਨਹੀਂ ਮਾਰਦੀ ਸੀ ਫਿਰ।
ਇਹੋ ਜਿਹੇ ਦਿਨ ਸੀਗੇ। ਤੇ ਕਦੇ ਹੋਇਆ ਸੀਗਾ ਮੇਲ ਫਿਰ ਸਿੰਘਾਂ ਨਾਲ, ਖਾੜਕੂ ਸਿੰਘਾਂ ਨਾਲ?
ਸਿੰਘਾਂ ਨਾਲ ਵੀ ਹੋਇਆ ਸੀ।
ਹੂੰ।
ਸਿੰਘਾਂ ਤੋਂ ਤਾਂ ਘੱਟ ਸੀ ਡਰ, ਪੁਲਿਸ ਵਾਲਿਆਂ ਨੇ ਬਹੁਤ ਤੰਗ ਕਰਿਆ ਮੈਨੂੰ।
ਪੁਲਿਸ ਤੰਗ ਕਰਦੀ ਸੀ।
ਪੁਲਿਸ ਨੇ ਤਾਂ ਮੈਂ ਤੈਨੂੰ ਕੀ ਦੱਸਾਂ, ਇੱਕ ਦਿਨ ਤਾਂ ਤੇਲ 'ਚ ਤੜਕੇ ਸਿਆਲ 'ਚ ਧੁੰਦ ਦੇ ਵਿੱਚ ਮੈਥੋਂ ਸਾਗ ਹੀ ਤੁੜਾਈ ਗਏ ਨੇ।
ਪੁਲਿਸ ਵਾਲੇ?
ਪੁਲਿਸ ਵਾਲੇ।
ਹਾਂ।
ਆ ਮਾਨਸਪਾਲ ਕੋਠਿਆਂ ਕੋਲੇ ਹੀ।
ਕਿਉਂ?
ਕਹਿੰਦੇ ਮੈਸ 'ਚ ਬਣਾਉਣਾ ਹੈ।
ਅੱਛਾ।
ਪੰਡ ਬੰਨ੍ਹਾ ਲਈ। ਲੈ ਗਏ। ਉਹ ਤੋਂ ਬਾਅਦ ਕੁਛ ਦਿਨਾਂ ਬਾਅਦ ਸਿੰਘਾਂ ਨੇ ਤਾਂ ਇੱਕ ਦਿਨ ਮਿਲੇ ਸੀ, ਉਦੋਂ ਹੀ ਕਹਿੰਦੇ ਸਾਨੂੰ ਵੀ ਇੱਕ ਤਾਂ ਦਾੜ੍ਹੀ ਨਾ ਕਟਾਇਆ ਕਰੋ, ਜੇ ਆਪਦਾ ਦਾਰੂ ਪਿਆਲਾ ਪੀਣਾ ਤਾਂ ਘਰੇ ਬਹਿ ਕੇ ਪੀ ਲਿਆ ਕਰੋ, ਬਾਹਰ ਨਾ ਪੀਆ ਕਰੋ। ਦੂਜਾ ਨੰਬਰ ਕਹਿੰਦਾ ਖਾਕੀ ਵਰਦੀ ਨਾ ਪਾਇਓ। ਮੈਂ ਜੀ ਠੀਕ ਹੈ। ਉਹ ਤੋਂ ਬਾਅਦ ਉਹਨਾਂ ਤਾਂ ਸਾਨੂੰ ਕਿਹਾ ਨਹੀਂ ਕੁਛ ਵੀ। ਉਹ ਤੋਂ ਬਾਅਦ ਦਾੜ੍ਹੀ ਰੱਖ ਲਈ। ਤੇ ਮੇਰੇ ਕੋਲ ਖਾਨ ਕੰਮ ਕਰੀ ਜਾਂਦੇ ਸੀ ਮਾਨਾ ਦੇ ਕੋਲੇ, 32 ਖਾਨ ਲੱਗੇ ਹੋਏ, ਪੰਜ ਸੱਤ ਉੱਥੇ ਜ਼ਿਮੀਂਦਾਰ ਵੀ ਖੜ੍ਹੇ। ਮੇਰੇ ਪੱਗ ਪੁੱਗ ਬੰਨ੍ਹੀ, ਕਾਲੀ ਲੋਈ ਲਈ ਹੋਈ ਉੱਤੇ, ਕਾਲੀ ਪੈਂਟ ਮੇਰੇ ਪਾਈ ਸੀ, ਮੇਰਾ ਦਾੜ੍ਹਾ ਵਧਿਆ ਹੋਇਆ ਸੀ। CRP ਵਾਲਿਆਂ ਦਾ ਟਰੱਕ ਰੁਕਿਆ, ਉਹਨਾਂ ਦਾ ਜੀ ਮੇਰੇ ਨਾਲੇ ਦਾ ਪੰਜ ਸੱਤ ਘਸੁੰਨ ਵੀ ਮਾਰੇ, ਮੇਰੀ ਪੱਗ ਨਾਲ ਹੀ ਮੁਸ਼ਕਾਂ ਦੇ ਕੇ ਮੈਨੂੰ ਸੁੱਟ ਲਿਆ ਟਰੱਕ 'ਚ।
ਬਿਨਾਂ ਕਸੂਰ ਹੀ?
ਬਿਨਾਂ ਕਸੂਰ ਹੀ। ਮੈਂ ਉਹਨਾਂ ਨੂੰ ਆਇਡੈਂਟੀ ਕਾਰਡ ਵੀ ਦਿਖਾਇਆ ਸਾਰਾ ਕੁਛ, ਮੈਂ ਕਿਹਾ ਮੈਂ ਤਾਂ ਆਪਦੀ ਡਿਊਟੀ 'ਤੇ ਆ। ਉਹਨਾਂ ਨੇ ਗੱਲ ਹੀ ਨਹੀਂ ਸੁਣੀ।
ਅੱਛਾ।
ਉਹ ਤਾਂ ਇੱਕ ਤਾਂ ਵਿਚਾਰੇ ਪਿੰਡ ਦੇ ਆ ਗਏ। ਪਿੰਡ ਦਿਆਂ ਨੇ ਹੋ ਗਿਆ, ਕਹਿੰਦਾ ਨਹੀਂ ਜੀ ਕੋਈ ਇਹੋ ਜਿਹੀ ਗੱਲ ਨਹੀਂ, ਇਹਨਾਂ ਤਾਂ ਬਚਪਨ ਤੋਂ ਹੀ ਇੱਥੇ ਹੈ, ਪਹਿਲਾਂ ਇਹਦਾ ਪਿਓ ਵੀ ਇੱਥੇ ਸੀ, ਇਹਦਾ ਚਾਚਾ ਵੀ ਇੱਥੇ ਸੀ, ਇਹ ਤਾਂ ਮੁਲਾਜ਼ਮ ਹੈ।
ਮੁਲਾਜ਼ਮ ਹੈ।
ਠੀਕ ਹੈ ਵੀ ਪਿੰਡਾਂ ਦੇ ਵਿੱਚ ਰਹਿੰਦੇ ਆ, ਉਸ ਹਿਸਾਬ ਨਾਲ ਸਾਨੂੰ ਭੇਸ ਬਦਲਣੇ ਪੈਂਦੇ ਆ, ਦਾੜ੍ਹੀਆਂ ਦੂੜ੍ਹੀਆਂ ਰੱਖਣੀਆਂ ਪੈਂਦੀਆਂ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ।
ਤੇ ਫਿਰ ਕੋਈ ਦਾੜ੍ਹੀ ਰੱਖਣਾ ਗੁਨਾਹ ਤਾਂ ਨਹੀਂ ਹੈਗਾ ਭਾਈ, ਧਰਮ ਹੈ।
ਤੇ ਮੁੜ ਕੇ ਭਾਈ ਨਾਲ ਉਹਨਾਂ ਦੇ SI ਸੀਗਾ ਸੂਰਜ ਭਾਨ। ਉਹਨੇ ਵਿਚਾਰੇ ਨੇ, ਉਹਦੇ ਬੱਚੇ ਜਿਉਂਦੇ ਰਹਿਣ, ਉਹਨੇ ਮੇਰਾ ਖਹਿੜਾ ਛੁਡਵਾਇਆ।
ਸੂਰਜ ਭਾਨ?
ਸੂਰਜ ਭਾਨ ਨੇ।
ਅੱਛਾ।
ਤੇ ਉਹ ਕਹਿੰਦਾ, ਮੈਨੂੰ ਪਰਾਂ ਲੈ ਗਿਆ ਫੜ ਕੇ। ਕਹਿੰਦਾ ਛੋਟੇ ਵੀਰ, ਆਪਦਾ ਹੁਲੀਆ ਸੁਧਾਰ ਲਾ, ਅੰਮ੍ਰਿਤ ਤਾਂ ਨਹੀਂ ਛਕਿਆ? ਮੈਂ ਕਿਹਾ ਨਾ ਜੀ, ਅੰਮ੍ਰਿਤ ਤਾਂ ਨਹੀਂ ਛਕਿਆ। ਕਹਿੰਦਾ ਤੇਰੀ ਦਾੜ੍ਹੀ ਮਰਵਾ ਦੂੰ ਤੈਨੂੰ। ਉਹਨੇ ਫਿਰ ਮੈਨੂੰ ਫੋਟੋ ਦਿਖਾਈ ਇੱਕ, ਉਹ ਮੇਰੇ ਤੇ ਸ਼ਕਲ ਮਿਲ ਗਈ।
ਅੱਛਾ।
ਕਹਿੰਦਾ ਆਹ ਖਾੜਕੂ ਹੈ, ਇਹ ਤੈਨੂੰ ਮਰਵਾ ਦੂ। ਕਹਿੰਦਾ ਸਟਾਰਾਂ ਦੇ ਭੁੱਖੇ ਨੇ, ਤੇਰੇ ਜਵਾਕ ਰੁਲ ਜਾਣਗੇ, ਤੂੰ ਆਪਦਾ ਹੁਲੀਆ ਸੁਧਾਰ ਲੈ। ਮੈਂ ਤਾਂ ਬਾਈ ਜਗਦੀਸ਼ ਮੇਰੀਆਂ ਲੱਤਾਂ ਕੰਬ ਗਈਆਂ ਉਹਦੀ। ਲਾਹ ਤਾਂ ਲਿਆ ਮੈਨੂੰ ਟਰੱਕ ਚੋਂ, ਪੰਚਾਇਤ ਵੀ ਸੀਗੀ ਉੱਥੇ। ਖੇਤਾਂ ਵਾਲੇ ਪੰਚਾਇਤ ਹੀ ਹੋ ਜਾਂਦੇ ਜਦੋਂ ਪੰਜ ਸੱਤ ਬੰਦੇ ਹੋ ਗਏ।
ਆਹੋ, ਜਦੋਂ ਕਿਹੜਾ ਕੋਈ ਪੁੱਛਦਾ ਸੀ, ਮਾਰ ਕੇ ਪਰੇ ਮੁਕਾਬਲਾ
ਹਾਂ, ਤੇ ਫੇਰ ਮੈਂ ਉੱਥੋਂ ਸਾਈਕਲ ਦਾ ਫੜਾਇਆ ਖਾਨਾਂ ਨੂੰ। ਮੈਂ ਤਾਂ ਉੱਥੋਂ ਬੱਸ ਚੜ੍ਹ ਕੇ ਮਾਨਸਾ ਆ ਗਿਆ।
ਅੱਛਾ।
ਮਾਨਸਾ ਆ ਕੇ ਐਡਾ ਮੇਰੇ ਜੂੜਾ ਸੀ। ਇੱਥੇ ਮੈਂ ਤਾਂ ਨਾਈਆਂ ਦੇ ਖੋਖੇ 'ਚ ਵੜਾਂ, ਮੈਨੂੰ ਤਾਂ ਧੱਕੇ ਦੇ ਦੇ ਬਾਹਰ ਕੱਢਤਾ ਭਈ ਉਹਨਾਂ ਨੇ, ਦਾੜ੍ਹੀ ਨਹੀਂ ਕੱਟੀ ਕਿਸੇ ਨੇ।
ਫਿਰ ਮੈਂ ਆਪਣੇ ਗੁਆਂਢ 'ਚ ਭਗਵੰਤੀ ਕੇ ਘਰੇ ਆਇਆ। ਫਿਰ ਉਹਦੀ ਕੈਂਚੀ ਲੈ ਕੇ ਮੈਂ ਆਪ ਦਾੜ੍ਹੀ ਕੱਟੀ, ਆਪ ਹੀ ਜੂੜਾ ਕੱਟਿਆ।
ਇਹ ਕਿੱਡੀ ਮਾੜੀ ਗੱਲ ਸੀ ਯਾਰ, ਹਨਾ, ਦਾੜ੍ਹੀ ਵੀ ਧੱਕੇ ਨਾਲ ਕਟਾਉਣੀ ਯਾਰ, ਹਨਾ।
ਉਹ ਤੋਂ ਬਾਅਦ ਮੈਂ ਅੱਜ ਤੱਕ ਨਾ ਤਾਂ ਫਿਰ ਦਾੜ੍ਹੀ ਰੱਖੀ, ਨਾ ਹੀ ਰੱਖੇ ਕੇਸ। ਇੰਨੀ ਕੁ ਮੇਰੀ ਹੀ ਰਹਿ ਗਈ।
ਬਹੁਤ ਨਜਾਇਜ਼ ਧੱਕਾ ਹੁੰਦਾ ਸੀ ਬਾਈ ਉਦੋਂ,
ਬਹੁਤ ਜ਼ਿਆਦੇ। ਜੇ ਕਿਤੇ ਉਹ ਸੂਰਜ ਭਾਨ ਨਾ ਹੁੰਦਾ, ਉਹ ਮੈਨੂੰ ਜਾਣਦਾ ਸੀ। ਖਾੜਕੂਆਂ ਦਾ ਸਾਨੂੰ ਕੋਈ ਡਰ ਨਹੀਂ ਹੁੰਦਾ ਸੀ। ਖਾੜਕੂਆਂ ਦਾ ਮੈਂ ਰਾਹ 'ਚ ਇੱਕ ਦਿਨ, ਉਦੋਂ ਦਾਰੂ ਦੂਰੂ ਪੀਂਦੇ ਹੁੰਦੇ ਸੀਗੇ। ਤੇ ਰਾਤ ਨੂੰ ਮੈਂ ਸ਼ਰਾਬੀ ਹੋ ਕੇ ਡਿੱਗ ਪਿਆ ਛੋਟੀ ਕੋਟਲੀ ਤੇ ਦਲੀ ਵਾਲੇ ਦੇ ਵਿਚਾਲੇ।
ਅੱਛਾ।
ਮੈਨੂੰ ਲੱਗਦਾ 12:30, 1 ਦਾ ਟਾਈਮ ਹੋਣਾ ਰਾਤ ਦਾ। ਮੈਂ ਸਾਈਕਲ ਪਰੇ ਖਿੱਚ ਕੇ, ਜਦੋਂ ਮੈਥੋਂ ਚੜ੍ਹਿਆ ਨਾ ਗਿਆ, ਮੈਂ ਤਾਂ ਸਾਈਕਲ ਦਾ ਸਰ੍ਹਾਣਾ ਲਾ ਕੇ ਪੈ ਗਿਆ। ਰਾਤ ਨੂੰ ਆਏ ਭਰਾਵਾ, ਪਤਾ ਨਹੀਂ ਤਿੰਨ ਸੀ ਕਿ ਚਾਰ ਸੀ। ਅੱਛਾ। ਉਹਨਾਂ ਨੇ ਮੇਰੇ ਠੇਡੇ ਠੂਡੇ ਮਾਰੇ।
ਖਾੜਕੂ ਸਿੰਘ ਸੀ?
ਖਾੜਕੂ ਸਿੰਘ ਸੀ, ਪਤਾ ਨਹੀਂ ਰੱਬ ਜਾਣਦਾ ਕੌਣ ਸੀ, ਮੈਨੂੰ ਕਿਹੜਾ ਹਨੇਰੇ 'ਚ ਪਤਾ ਲੱਗਿਆ ਹੈਗਾ ਹਨੇਰੀ ਰਾਤ 'ਚ ਵੀ ਖਾੜਕੂ ਸੀ ਕਿ ਪੁਲਿਸ ਵਾਲੇ ਸੀ। ਬੁੱਕਲਾਂ ਉਹਨਾਂ ਦੀਆਂ ਮਾਰੀਆਂ ਸੀ। ਤੇ ਉਹ ਮਾੜਾ ਮੋਟਾ ਜਿਹਾ ਜਦੋਂ ਠੁੱਡੇ ਜਿਹੇ ਮਾਰੇ, ਮੈਨੂੰ ਮਾੜੀ ਜਿਹੀ ਸੁਰਤ ਜਿਹੀ ਆਈ, ਮੈਂ ਕਿਹਾ ਹੈ ਤਾਂ ਸੀ ਕੋਈ ਨਾ ਕੋਈ। ਤੇ ਦੇਖਦਾ ਮੇਰਾ ਸਾਲਾ ਕਿਵੇਂ ਕਹਿੰਦਾ ਸੋਫਿਆਂ ਤੇ ਪਿਆ ਹੈਗਾ। ਉਹ ਦੂਜਾ ਕਹਿੰਦਾ, ਤੈਂ ਤੋਂ ਮਲੰਗ ਤੋਂ ਕੀ ਲੈਣਾ, ਕਹਿੰਦਾ ਜੇ ਇਹਨੂੰ ਫਿਕਰ ਹੁੰਦਾ ਘਰੇ ਨਾ ਜਾਂਦਾ ਇਹ, ਕਹਿੰਦਾ।
ਅੱਛਾ।
ਹੈਂ? ਚੱਲ ਤੁਰ ਆਪਾਂ, ਕਹਿੰਦਾ ਜਿਹੜੇ ਕੰਮ ਚੱਲਣਾ ਗਾਹਾਂ ਚੱਲ, ਕਹਿੰਦਾ। ਉਹ ਮੇਰੇ ਠੇਡੇ ਨੂੰ ਉਲਟਾ ਉਲਟੂ ਕੇ ਜੇ ਮੈਨੂੰ ਤੁਰ ਗਏ, ਜਦੋਂ ਉਲਟਾ ਕੇ ਜੇ ਕਿ ਮੈਨੂੰ ਸੁਰਤ ਜਿਹੀ ਆ ਗਈ ਮਾੜੀ ਜਿਹੀ।
ਟੱਕਰ ਲਿਆ ਸਾਈਕਲ।
ਉਹ ਜਦੋਂ ਟੱਪ ਕੇ ਮੈਂ ਬੋਚ ਕੇ ਚੱਕਿਆ ਸਾਈਕਲ, ਹਨੇਰੀ ਬਣ ਗਿਆ, 1:30 ਵਜੇ ਘਰੇ ਆ ਗਿਆ ਮੈਂ ਰਾਤ ਨੂੰ।
ਨਹੀਂ, ਰਾਤ ਨੂੰ ਡਿਊਟੀਆਂ ਤੇ ਉਹ ਵੀ ਫਿਰ ਮੁਲਾਕਾਤਾਂ ਤਾਂ ਹੋਈ ਜਾਂਦੀਆਂ ਹੋਣਗੀਆਂ।
ਨਹੀਂ ਨਹੀਂ, ਉਹ ਉਸ ਟਾਈਮ ਤੇ ਰਾਤ ਨੂੰ ਡਿਊਟੀ ਕਰਦੇ ਨਹੀਂ ਸੀਗੇ, ਉਹ ਤੋਂ ਬਾਅਦ ਤਾਂ ਹਟ ਗਏ ਫਿਰ। ਡਿਊਟੀ ਕਰਨੋਂ ਹਟ ਗਏ ਫਿਰ।
ਤੇ ਉਹਨਾਂ ਸਮਿਆਂ ਦੀ ਬਾਈ ਕੋਈ ਘਟਨਾ ਯਾਦ ਹੈਗੀ ਹੈ ਕੋਈ ਜਿਹੜੀ?
ਬਸ ਆਹ ਜਿਹੜੀ ਘਟਨਾ ਜਿੰਨੀ ਬੀਤੀ ਹੈ ਤੈਨੂੰ ਸੁਣਾਤੀ ਸਾਰੀ। ਸਾਰੀ ਹੱਡ ਬੀਤੀ ਹੈ, ਜੱਗ ਬੀਤੀ ਨਹੀਂ ਸੁਣਾਈ ਤੈਨੂੰ, ਹੱਡ ਬੀਤੀ ਸੁਣਾਈ ਹੈ ਸਾਰੀ। ਇਹ ਜਿੰਨੀ ਮੇਰੇ ਨਾਲ ਬੀਤੀ ਹੈ ਉਹ ਸਾਰੀ ਸੁਣਾਤੀ ਤੈਨੂੰ।
ਠੀਕ ਹੈ।
ਹਾਂ।